ਗੁਰੂ ਦੀਆਂ ਨੇ ਤੇ ਵਡਿਆਈਆਂ ਗੁਰੂ ਦੀਆਂ ਨੇ। ਖਾਵੋ ਖਰਚੋ ਰਲ ਮਿਲ ਭਾਈ, ਵਾਧੋ ਜਾਈ ਟੋਟ ਨਾ ਆਈ।
Guru ka langar ਪਿੰਡ ਗੀਗੇ ਮਾਜਰਾ,
ਇਹ ਜਿਹੜੀ ਗੁਰੂ ਨਾਨਕ ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ, ਇਹ ਫਿਰ ਉਹ ਸੰਸਾਰ ਨੂੰ ਸਾਂਝੀ ਕਰਾਉਣੀ ਹੈ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਪਿੰਡ ਦੈੜੀ ਤੇ ਲਗਾਇਆ ਗਿਆ ਹੈ, ਲਾਂਡਰਾ ਰੋਡ ਦੈੜੀ ਤੇ।
ਇਹਦੀ ਕਦੇ ਘਾਟ ਨਹੀਂ ਹੋ ਸਕਦੀ। ਖਾਲਸਾ ਅਕਾਲ ਪੁਰਖ ਕੀ ਫੌਜ, ਪਰਮਾਤਮਾ ਕੀ ਮੌਜ। ਇਹ ਕਿਤੇ ਜਿਸ ਤਰ੍ਹਾਂ ਇਹ ਬੱਦਲ ਜਿਹੜੇ ਨੇ ਨਾ, ਕਈ ਵਾਰੀ ਸੂਰਜ ਨੂੰ ਢੱਕ ਲੈਂਦੇ ਨੇ। ਹੁਣ ਧੁੰਦਾਂ ਪੈ ਰਹੀਆਂ, ਬੱਦਲ ਹੋ ਜਾਂਦੇ ਨੇ, ਕਈ ਵਾਰੀ ਸੂਰਜ ਨੂੰ ਢੱਕ ਲੈਂਦੇ ਨੇ, ਪਰ ਸੂਰਜ ਕਦੇ ਢੱਕਿਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਹੀ ਇਹ ਖਾਲਸਾ ਕਿਸੇ ਸਮੇਂ ਥੋੜਾ ਬਹੁਤਾ ਫਰਕ ਪੈ ਸਕਦਾ ਹੈ, ਪਰ ਇਹ ਖਤਮ ਨਹੀਂ ਹੋ ਸਕਦਾ, ਕਿਉਂਕਿ ਅਕਾਲ ਪੁਰਖ ਦੀ ਫੌਜ ਹੈ, ਪਰਮਾਤਮਾ ਦੀ ਮੌਜ ਦੇ ਵਿੱਚ ਆਇਆ ਹੈ। ਇਹਦਾ ਜਿਹੜਾ ਪ੍ਰਕਾਸ਼ ਹੋਇਆ ਪਰਮਾਤਮਾ ਦੀ ਮੌਜ ਦੇ ਵਿੱਚ ਹੋਇਆ ਹੈ। ਵੀਹ ਲੱਖ ਦਮੜੇ ਮੇਰੇ ਵੀਰ ਗੁਰੂ ਕੇ ਲੰਗਰਾਂ ਵਿੱਚ ਦੇ ਕੇ ਜਾ ਰਹੇ ਨੇ। ਸੋ ਜਿਹੜੇ ਖਜ਼ਾਨਿਆਂ ਚੋਂ ਮਾਇਆ ਆ ਰਹੀ ਹੈ, ਮਹਾਰਾਜ ਖਜ਼ਾਨੇ ਭਰਪੂਰ ਕਰਨ। ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜਗੰਤਰ ਖਾਈ ਖਾਏ। ਸੋ ਭਾਈ ਜੁਗਾਂ ਜੁਗਾਂ ਤੋਂ ਸੰਸਾਰ ਖਾਂਦਾ ਆ ਰਿਹਾ ਹੈ, ਪਰ ਉਹ ਦੇਣ ਵਾਲਾ ਦਾਤਾਰ ਸਾਨੂੰ ਦੇਈ ਜਾ ਰਿਹਾ ਹੈ। ਸੋ ਪੰਜਾਹ ਲੱਖ ਦਮੜੇ ਗੁਰੂ ਕੇ ਲੰਗਰਾਂ ਵਿੱਚ ਮੇਰੇ ਵੀਰ ਦੇ ਕੇ ਜਾ ਰਹੇ ਨੇ। ਸੋ ਜਿਨ੍ਹਾਂ ਨੂੰ ਸੋਝੀ ਹੈ
ਇਹ ਗੰਨੇ ਕੀ ਰਸ ਕੀ ਖੀਰ ਬਣ ਰਹੀ ਹੈ ਭਾਈ।
ਉਹ ਬਿਹਾਰ ਤੋਂ, ਜਿਨ੍ਹਾਂ ਨੂੰ ਆਪਾਂ ਭਈਏ ਵੀ ਕਹਿ ਦਿੰਦੇ ਆ, ਪਰ ਉਹ ਜਾਣਦੇ ਨੇ, ਉਹਨਾਂ ਨੂੰ ਪਤਾ ਹੈ Guru Gobind Singh ਮਹਾਰਾਜ ਸਾਡੇ ਪਟਨੇ ਦੇ ਵਿੱਚ ਉਹਨਾਂ ਨੇ ਜਨਮ ਲਿਆ।
ਆ ਗਿਆ, ਆ ਗਿਆ।
ਉਹ ਕਹਿੰਦੇ ਕਈ ਵਾਰੀ ਤਾਂ ਬਹਿਸ ਵੀ ਕਰ ਲੈਂਦੇ ਨੇ, ਕਹਿੰਦੇ ਹਮਾਰੇ ਪਟਨੇ में Guru Gobind Singh ਨੇ ਜਨਮ ਲਿਆ ਹੈ, ਹਮਾਰਾ ਹੈ। ਪਰ ਭਾਈ Guru Gobind ਸਿੰਘ ਸਾਰਿਆਂ ਦੇ ਸਾਂਝੇ ਨੇ,
ਖੀਰ ਖਾਲਸਾ ਜੀ, ਖੀਰ
ਗੰਨੇ ਕੇ ਰਸ ਕੀ ਹੋਈ।
ਗੰਨੇ ਦੇ ਰਸ ਕੀ।
ਆਪਾਂ ਇੱਕੋ ਪਿਤਾ ਦੇ ਪੁੱਤਰ ਹਾਂ। ਇਹ ਸਮਝਣ ਦੀ ਲੋੜ ਹੈ।
ਖੁਰਚਣਾ ਚੱਲ ਰਿਹਾ ਹੈ, ਮਾਰੋ ਮਾਰ।